ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ।
ਅੱਜ ਤੁਹਾਨੂੰ ਕਰਾਵਾਂਗੇ ਦਰਸ਼ਨ।
ਅੱਜ ਆਪਾਂ ਜਾ ਰਹੇ ਹਾਂ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਜਿਵੇਂ ਆਪ- ਤੁਹਾਨੂੰ ਪਤਾ ਕਿ ਅਸੀਂ ਪਿਛਲੀ ਵੀਡੀਓ 'ਚ ਵੀ ਪਾਇਆ ਸੀਗਾ ਵੀ ਤਾਜ ਤੇ ਡੈਡੀ ਆਏ ਸੀ ਆਸਟ੍ਰੇਲੀਆ ਤੋਂ। ਅ- ਅੱਗੇ ਜਿਵੇਂ ਆਉਂਦੇ ਹੁੰਦੇ ਨਾ, ਅਸੀਂ ਆਉਣ ਸਾਰ ਪਹਿਲਾਂ ਹੀ ਚਲੇ ਜਾਂਦੇ ਹਾਂ। ਅੱਜ ਇਸ ਵਾਰ ਥੋੜਾ ਲੇਟ ਹੋ ਗਏ ਤੇ ਇਸ ਵਾਰ ਆਪਾਂ ਜਾ ਰਹੇ ਹਾਂ ਹੁਣ। ਅੱਜ ਦਿਨ ਹੈਗਾ ਬੁੱਧਵਾਰ ਦਾ ਤੇ ਨਾਲ ਬੱਚੇ ਨੇ ਦੋਨੋਂ, ਗੁਰਜਾਪ ਵੀ ਤੇ ਨਵਤਾਜ ਵੀ ਤੇ ਨਵਤਾਜ ਤੇ ਡੈਡੀ ਵੀ। ਤੇ ਆਪਾਂ ਅੱਜ ਤੁਹਾਨੂੰ ਕਰਾਵਾਂਗੇ ਦਰਸ਼ਨ ਤੇ ਤੁਸੀਂ ਸਾਰੇ ਸਾਡੇ ਬਲੌਗ ਦੇ ਨਾਲ ਬਣੇ ਰਹੋ ਤੇ ਆਪਾਂ ਦਰਬਾਰ ਸਾਹਿਬ ਦੀ ਸਾਰੀ ਪਾਵਾਂਗੇ ਤੁਹਾਨੂੰ ਵੀਡੀਓ। ਕਿੱਥੇ ਜਾਂਦੇ ਆ ਪੁੱਤ ਆਪਾਂ?
ਬਾਬਾ ਜੀ ਕੋਲ।
ਬਾਬਾ ਜੀ ਕੋਲ ਚੱਲੇ ਆ ਅਸੀਂ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਤੇ ਬਾਬਾ ਜੀ ਦੀਆਂ ਦੁਆਵਾਂ ਲੈਣ ਕਿ ਪ੍ਰਮਾਤਮਾ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ।
ਆਸ਼ੀਰਵਾਦ ਲੈਣ ਤੇ ਦਰਸ਼ਨ ਕਰਨ ਬਾਬਾ ਜੀ ਦੇ।
ਬਣੇ ਰਹੋ ਸਾਡੇ ਬਲੌਗ ਦੇ ਨਾਲ, ਆਪਾਂ ਸਾਰੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸਾਡਾ ਸਿੱਖ ਇਤਿਹਾਸ। ਮਹਾਰਾਜਾ ਰਣਜੀਤ ਸਿੰਘ। ਸਵੇਰ ਜਦੋਂ ਤੁਰੇ, ਅਰਲੀ ਤੁਰੇ ਸੀ, ਕਾਹਲੀ ਕਾਹਲੀ ਚ ਭੁੱਲੇ ਘਰੇ ਰੁਮਾਲ। ਜਾਪ ਤੇ ਜਾਪ ਦੇ ਡੈਡੀ ਨੇ ਖਰੀਦਿਆ ਰੁਮਾਲ ਤੇ ਤਾਜ ਤਾਂ ਪਟਕਾ ਵਾ ਪਹਿਲੇ ਇਹਦੇ ਵਾਲ ਰੱਖੇ ਹੋਏ ਕਰਕੇ ਤੇ ਕਾਹਲੀ ਚ ਭੁੱਲਿਆ ਈ।
ਹਾਂਜੀ, ਲੈਣਾ ਜਾਵੇ।
ਸਾਹਮਣੇ ਆ ਗਿਆ ਜਲਿਆਂ ਵਾਲਾ ਬਾਗ। ਆਪਾਂ ਪਹਿਲਾਂ ਟੇਕਾਂਗੇ ਮੱਥਾ ਦਰਬਾਰ ਸਾਹਿਬ, ਫਿਰ ਆਉਂਦੇ ਹੋਏ ਇੱਥੇ ਵੀ ਜ਼ਰੂਰ ਜਾਵਾਂਗੇ, ਬੱਚਿਆਂ ਨੂੰ ਦਿਖਾਵਾਂਗੇ। ਦਰਬਾਰ ਸਾਹਿਬ ਸਾਡਾ ਸਿੱਖਾਂ ਦਾ ਮੱਕਾ, ਕਿੰਨੀ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ ਤੇ ਸਾਡੇ ਇੱਥੇ ਇਸ਼ਨਾਨ ਕਰਕੇ ਸਰੋਵਰ ਦੇ ਵਿੱਚ ਸਾਡੇ ਸਾਰੇ ਦੁੱਖ ਟੁੱਟ ਜਾਂਦੇ ਆ, ਸਾਡੇ ਰੋਗ ਟੁੱਟ ਜਾਂਦੇ ਆ, ਹਨਾ। ਤੇ ਜਿਹੜੇ ਸਾਡੇ ਪਾਪ ਆ ਉਹ ਧੋਤੇ ਜਾਂਦੇ ਆ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਪਰਮਾਤਮਾ ਕਦੇ ਬੁਰਾ ਕੰਮ ਨਾ ਕਰਾਈ, ਹਮੇਸ਼ਾ ਸੱਚ ਬੋਲੀਏ, ਕਿਸੇ ਦਾ ਬੁਰਾ ਨਾ ਕਰੀਏ ਤੇ ਆਪਦੇ ਅੰਗ ਸੰਗ ਸਹਾਈ ਰਹੇ, ਹਨਾ। ਪਰਮਾਤਮਾ ਸਾਨੂੰ ਆਪਦੇ ਅੰਗ ਸੰਗ ਰੱਖ ਸਾਰਿਆਂ ਨੂੰ। ਦੇਖੋ ਕਿੰਨੀ ਸ਼ਾਂਤੀ ਆ, ਕਿੰਨਾ ਮਨ ਆ ਜਿਹੜਾ ਹਨਾ ਸ਼ਾਂਤ ਹੁੰਦਾ। ਸਾਰੇ ਜਣੇ ਜ਼ਰੂਰ ਦਰਸ਼ਨ ਕਰੋ ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖਣ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਅਸੀਂ ਵਾਹਿਗੁਰੂ ਜੀ ਦੇ ਸ਼ੁਕਰਾਨੇ ਵੀ ਕਰਦੇ ਰਹੀਏ। ਬਹੁਤ ਕੁਛ ਦਿੱਤਾ ਪਰਮਾਤਮਾ ਨੇ, ਬਹੁਤ ਸੋਹਣੇ ਬੱਚੇ ਦਿੱਤੇ ਆ, ਤੰਦਰੁਸਤੀ ਦਿੱਤੀ ਆ, ਬੜੇ ਅਮੀਰ ਆ ਪਰਮਾਤਮਾ, ਸਾਰਾ ਕੁਝ ਪਰਮਾਤਮਾ ਨੇ ਹੀ ਦਿੱਤਾ। ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਸ਼ਹੀਦ ਬੁੰਗਾ, ਜਿਹੜਾ ਆਪਣਾ ਦਰਬਾਰ ਸਾਹਿਬ ਦੇ ਵਿੱਚ ਹੀ ਆ।
ਭੁੱਲਾਂ ਚੁੱਕਾਂ ਮਾਫ ਕਰਨੀਆਂ, ਅੰਗ ਸੰਗ ਸਹਾਈ ਰਹਿਣਾ, ਤੰਦਰੁਸਤੀਆਂ ਬਖਸ਼ਣੀਆਂ ਮਾਲਕਾ।
ਹਮ। ਹਾਂਜੀ, ਜਲਿਆਂ ਵਾਲਾ ਬਾਗ, ਬਾਘਾ ਬਾਰਡਰ ਨਹੀਂ ਗਿਰਜਾ ਪੁੱਤੇ, ਜਲਿਆਂ ਵਾਲਾ ਬਾਗ ਆ ਇਹ, ਜਿੱਥੇ ਵਿਸਾਖੀ ਵਾਲੇ ਦਿਨ।
ਬਾਗਾ ਬਾਰਡਰ ਸਮਝ ਕੇ ਬਸ। ਆ ਗੈਲਰੀ ਐਂਟਰੀ, ਗੈਲਰੀ ਦੇਖਣੀ ਇਹ ਫੋਟੋ ਫੋਟੋ ਹੁੰਦੀ।
ਹਾਂਜੀ, ਗੈਲਰੀ ਆਜੋ ਦੇਖ ਲੈਂਦੇ ਆ।
ਆਇਓ।
ਹਾਂ, ਇੱਥੇ ਵਿਸਾਖੀ ਵਾਲੇ ਦਿਨ ਪੁੱਤ ਜਿਹੜਾ ਜਨਰਲ ਡਾਇਰ ਸੀ ਨਾ, ਤੇ ਉਹਨੇ ਹਮਲਾ ਕਰਤਾ ਸੀਗਾ।
ਘੋੜਿਆਂ ਦਾ।
ਹਾਂ, ਜਲਿਆਂ ਵਾਲਾ ਬਾਗ, ਇਹ ਥੀਏਟਰ ਆ ਉੱਪਰ। ਮਹਾਰਾਜਾ ਰਣਜੀਤ ਸਿੰਘ ਜੀ।
ਅੱਗੇ ਕੰਮ।
ਉਹ ਥੀਏਟਰ ਆ ਬੇਟੇ, ਉਹ ਤਾਂ ਟਾਈਮ ਹੁੰਦਾ ਉਹਦਾ ਸ਼ੋਅ ਦਾ। ਇਹ ਨਿਊਜ਼ ਪੇਪਰ ਜਿਹੜੇ ਉਸ ਟਾਈਮ ਸੀਗੇ, ਦਾ ਹਿੰਦੁਸਤਾਨ ਹੈ ਨਾ, ਹਿੰਦੁਸਤਾਨ ਗਦਰ।
ਗਦਰੀ ਬਾਬੇ। ਇਹਨਾਂ ਨੇ ਗੈਲਰੀਆਂ ਬਣਾਈਆਂ ਹੋਈਆਂ, ਮੈਂ ਸਾਰਾ ਉਹ ਮਤਲਬ ਕਿ ਦਿਖਾਉਂਦੇ ਆ ਕਿਵੇਂ ਕਿਵੇਂ ਅਟੈਕ ਹੋਇਆ ਸੀਗਾ।
ਅਤੇ ਪੰਦਰਾਂ ਸੌ ਲੋਕਾਂ ਨੂੰ
ਤੇ ਅਲੱਗ-ਅਲੱਗ ਰੂਮਾਂ ਦੇ ਵਿੱਚ ਇੱਥੇ ਦਿਖਾਉਂਦੇ ਆ ਵੀ ਜਿੱਦਾਂ ਜਦੋਂ ਇਹਨਾਂ ਨੇ ਅਟੈਕ ਕੀਤਾ ਵਾ ਅੰਗਰੇਜ਼ੀ ਸਰਕਾਰ ਨੇ।
ਗੋਲੀਆਂ ਦਾ ਭੰਡਾਰ ਖਤਮ ਹੁੰਦੇ ਹੀ ਜ਼ਖਮੀਆਂ ਤੇ ਮ੍ਰਿਤਕਾਂ ਨੂੰ ਉੱਥੇ ਹੀ ਤੜਫਦਾ ਛੱਡ ਕੇ ਡਾਇਰ ਬਿਨਾਂ ਕਿਸੇ ਪਛਤਾਵੇ ਦੇ ਉਸ ਲਹੂ ਲੁਹਾਨ ਥਾਂ ਤੋਂ ਨਿਕਲ ਗਿਆ। ਅੰਮ੍ਰਿਤਸਰ ਨੇ ਅੱਜ ਤੱਕ ਐਸੀ ਕਾਲੀ ਰਾਤ ਨਹੀਂ ਦੇਖੀ ਸੀ।
ਇੱਥੇ ਜਿਹੜਾ ਖੂਹ ਬਣਿਆ ਹੋਇਆ ਤੇ ਉਹਦੇ ਵਿੱਚ ਜਦੋਂ ਵਿਚਾਰੇ ਲੋਕ ਆਪਣੀਆਂ ਜਾਨਾਂ ਬਚਾਉਣ ਲਈ ਹਨਾ ਵੀ ਖੂਹ 'ਚ ਛਾਲਾਂ ਮਾਰ ਗਏ ਵੀ ਸ਼ਾਇਦ ਇੱਥੇ ਆਪਾਂ ਬਚ ਸਕਦੇ ਹਾਂ, ਜਦੋਂ ਜਨਰਲ ਡਾਇਰ ਨੇ ਅਟੈਕ ਕੀਤਾ ਸੀ ਹਨਾ, ਉਹ ਵੀ ਆਪਾਂ ਬੱਚਿਆਂ ਨੂੰ ਦਿਖਾਇਆ ਤੇ ਤੁਸੀਂ ਵੀ ਦੇਖੋ। ਪਰ ਇਹ ਖੂਹ ਨਾ ਹੁਣ ਇਹਨਾਂ ਨੇ ਜਿੱਦਾਂ ਮਿਰਰ ਸ਼ੀਸ਼ੇ ਦੇ ਨਾਲ ਕਵਰ ਕਰਤਾ, ਕੁਛ ਵਿੱਚੋਂ ਪ੍ਰੋਪਰਲੀ ਨਹੀਂ ਦਿਸ ਰਿਹਾ ਸੀਗਾ ਤੇ ਪਰ ਉਦਾਂ ਦੇਖ ਲਿਆ। ਅੱਗੇ ਪਹਿਲਾਂ ਇੱਥੇ ਜਾਲੀ ਲੱਗੀ ਹੁੰਦੀ ਸੀਗੀ ਤੇ ਹੁਣ ਇਹਨਾਂ ਨੇ ਨਾ ਕਵਰ ਕਰਤਾ। ਵੈਸੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਮਤਲਬ ਕਿ ਇੱਥੇ ਸਾਰਾ ਗੈਲਰੀ ਵਗੈਰਾ ਬਣਾਈ ਹੋਈ ਆ, ਸਾਰਾ ਬਹੁਤ ਵਧੀਆ ਦਿਖਾਉਂਦੀ ਆ ਕਿਵੇਂ ਕਿਵੇਂ ਸਾਰਾ ਕੁਝ ਹੋਇਆ ਵਾ, ਉਹ ਚੀਜ਼ ਨੂੰ ਸਾਰੇ ਨੂੰ ਇਹ ਪ੍ਰਦਰਸ਼ ਪ੍ਰਦਰਸ਼ਿਤ ਕਰਦੀ ਆ। ਤੇ ਵੀ ਜੇ ਦਰਬਾਰ ਸਾਹਿਬ ਜਾਂਦੇ ਆ ਤਾਂ ਆਪਾਂ ਇੱਥੇ ਵੀ ਜ਼ਰੂਰ ਜਾਈਏ ਤੇ ਉਹ ਉਹਨਾਂ ਸ਼ਹੀਦਾਂ ਨੂੰ ਨਮਨ ਕਰੀਏ ਹਨਾ, ਜਿਨ੍ਹਾਂ ਨੇ ਆਪਣੀ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਹਨਾ, ਤੇ ਆਪਾਂ ਪੰਜਾਬੀ ਜਾਂ ਹਿੰਦੁਸਤਾਨੀ ਕਹਾਉਣ ਦੇ ਲਾਇਕ ਆ। ਤੇ ਅੱਗੇ ਇੱਥੇ ਜਿੱਥੇ ਗੋਲੀਆਂ ਵੱਜੀਆਂ ਸੀ, ਇਹ ਵੀ ਤਿੰਨ ਜਗ੍ਹਾ ਤੇ ਇਹਨਾਂ ਨੇ ਮਤਲਬ ਸਾਰੇ ਉਹ ਚੀਜ਼ ਨੂੰ ਨਿਸ਼ਾਨ ਲਾਏ ਹੋਏ ਆ ਤੇ ਉੱਥੇ ਬਾਉਂਡਰੀ ਵੀ ਕੀਤੀ ਹੋਈ ਹੈ ਵੀ ਕੋਈ ਅੱਗੇ ਜਾ ਕੇ ਟੱਚ ਨਾ ਕਰ ਸਕੇ। ਤੇ ਗੋਲੀਆਂ ਦੇ ਨਿਸ਼ਾਨ ਜਿੱਥੇ ਗੋਲੀਆਂ ਵੱਜੀਆਂ ਸੀ, ਦੇਖੋ ਕੰਧਾਂ ਦੇ ਵਿੱਚ ਛੇਦ ਹੋਏ ਪਏ ਆ ਤੇ ਲੋਕਾਂ ਦਾ ਵਿਚਾਰਿਆਂ ਦਾ ਕੀ ਹਾਲ ਹੋਇਆ ਉਹ ਜਿਹੜੇ ਸ਼ਹੀਦ ਹੋਏ ਆ ਨਾ ਇੱਥੇ। ਬਹੁਤ ਹੀ ਮਾੜੀ ਘਟਨਾ ਸੀ। ਜਦੋਂ ਬੱਚਿਆਂ ਨੇ ਦੱਸਿਆ ਤੇ ਬੱਚੇ ਬਹੁਤ ਹੀ ਇਮੋਸ਼ਨਲ ਹੋਏ ਇਹ ਚੀਜ਼ ਨੂੰ ਦੇਖ ਕੇ ਕਿ ਵੀ ਇੱਦਾਂ ਇਹ ਕਿਵੇਂ ਹੋ ਗਿਆ ਹਨਾ। ਤੇ ਇਸ ਤੋਂ ਬਾਅਦ ਇੱਥੇ ਇੱਕ ਹੋਰ ਗੈਲਰੀ ਸੀ ਇਹਦੇ ਨਾਲ ਹੀ, ਇੱਥੇ ਵੀ ਸਾਰਾ ਦੱਸਿਆ ਗਿਆ ਸੀ, ਸਾਰੇ ਗਦਰੀ ਬਾਬੇ ਜਿਨ੍ਹਾਂ ਦਾ ਮਤਲਬ ਕਿ ਅੰਦੋਲਨ ਕੀਤੇ, ਜਿਨ੍ਹਾਂ ਨੇ ਪੂਰਾ ਆਪਣਾ ਸਹਿਯੋਗ ਦਿੱਤਾ ਸਾਰਾ, ਉਸ ਸਮੇਂ ਦੇ ਨਿਊਜ਼ ਪੇਪਰ ਵੀ ਸਾਰੇ ਉਹਨਾਂ ਨੇ ਮਤਲਬ ਦੱਸੇ ਵੀ ਕਿਹੜੇ ਕਿਹੜੇ ਨਿਊਜ਼ ਪੇਪਰ ਸੀ। ਉਸ ਤਰ੍ਹਾਂ ਦੀਆਂ ਤਸਵੀਰਾਂ ਸਾਰੀਆਂ ਉਹ ਚੀਜ਼ ਨੂੰ ਦੱਸਦੀਆਂ ਵਾ ਬਾਖੂਬੀ ਵੀ ਆਹ ਚੀਜ਼ ਉਦੋਂ ਆਈ ਹੋਈ ਸੀ। ਜਦੋਂ ਸਟਾਰਟਿੰਗ 'ਚ ਆਪਾਂ ਹੁੰਨੇ ਆ ਉੱਥੋਂ ਗੈਲਰੀ 'ਚ ਉਵੇਂ ਸਾਰੇ ਉੱਥੇ ਫਸਟ ਗੈਲਰੀ, ਸੈਕਿੰਡ, ਮਤਲਬ ਉੱਥੇ ਚਾਰ ਪੰਜ ਆ ਅਲੱਗ-ਅਲੱਗ ਸਾਰਾ ਕੁਛ ਆ। ਇੱਥੇ ਜਿਵੇਂ ਅਟੈਕ ਹੋ ਚੁੱਕਿਆ ਸੀ, ਲੋਕਾਂ 'ਚ ਇੱਕ ਵੀ ਸਹਿਮ ਸੀ, ਅਖਬਾਰ ਪੜ੍ਹਦੇ ਸੀ। ਇੱਧਰ ਦੇਖੋ ਜਨਰਲ ਡਾਇਰ ਬਾਰੇ ਦੱਸਿਆ ਸੀ ਇੱਥੇ, ਤੇ ਇੱਥੇ ਜਨਰਲ ਡਾਇਰ ਨੂੰ ਇਹਨਾਂ ਨੇ ਬਰੀ ਕਰ ਦਿੱਤਾ ਸੀ ਵੀ ਇਹਨੇ ਸਹੀ ਕੀਤਾ ਵਾ, ਤੇ ਉਹਦੇ ਲਈ ਚੰਦਾ ਵੀ ਇਕੱਠਾ ਕੀਤਾ ਗਿਆ ਸੀ। ਤੁਸੀਂ ਦੇਖੋ ਹਨਾ, ਇੱਕ ਬੰਦਾ ਜਿਹਨੇ ਇੰਨਾ ਨੁਕਸਾਨ ਕੀਤਾ ਤੇ ਉਹਨੂੰ ਬਰੀ ਕਰ ਦਿੱਤਾ ਗਿਆ।
ਹਨਾ। ਬੇਸ਼ਰਮ ਲੋਕ ਸੀ ਉਦੋਂ ਦੇ। ਦੇਖ ਲਓ, ਅੰਗਰੇਜ਼ੀ ਸਰਕਾਰ ਸੀ ਜਿਹੜੀ, ਬੇਸ਼ਰਮ ਅੰਗਰੇਜ਼ੀ ਸਰਕਾਰ ਸੀਗੀ। ਤੇ ਇਹ ਖਬਰ ਨੇ ਸਾਰਿਆਂ ਨੂੰ ਦੇਖ ਲਓ। ਇਸ ਤੋਂ ਬਾਅਦ ਆਪਾਂ ਆ ਗਏ ਤੇ ਥੋੜੀ ਜਿਹੀ ਕੀਤੀ ਸ਼ਾਪਿੰਗ, ਤੇ ਸ਼ਾਪਿੰਗ ਕਰਕੇ ਚਲੋ ਉੱਥੇ ਥੋੜਾ ਜਿਹਾ ਬਾਜ਼ਾਰ ਸੀ, ਅਸੀਂ ਕਿਹਾ ਵੀ ਇੱਕ ਦੋ ਚੀਜ਼ਾਂ ਲੈ ਲਈਏ। ਤੇ ਬੱਚਿਆਂ ਨੇ ਵੀ ਆਪਦੇ ਜਿਹੜੇ ਖਿਡੌਣੇ ਵਗੈਰਾ ਲੈਣੇ ਸੀਗੇ, ਉਹ ਲੈ ਲਏ। ਤੇ ਮੈਂ ਲਈ ਪੰਜਾਬੀ ਜੁੱਤੀ ਤੇ ਇੱਕ ਲਈ ਚੱਪਲ। ਕਿ ਚਲੋ ਕੋਈ ਗੱਲ ਨਹੀਂ, ਉਹ ਤਾਂ ਵਧੀਆ ਸੀ ਵੈਸੇ ਜੁੱਤੀਆਂ ਵੀ ਇੱਥੇ। ਇਸ ਤੋਂ ਬਾਅਦ ਆਪਾਂ ਆ ਗਏ, ਚਾਰ ਕੁ ਵਜੇ ਉੱਥੋਂ ਤੁਰ ਪਏ ਸੀਗੇ ਤੇ ਘਰੇ ਆ ਗਏ। ਤੇ ਤੁਸੀਂ ਵੀ ਜਰੂਰ ਜਾਇਓ ਤੇ ਸਾਰੇ ਜਾਣੇ ਵੀਡੀਓ ਐਂਡ ਤੱਕ ਦੇਖਿਓ ਤੇ ਦਰਸ਼ਨ ਜਰੂਰ ਕਰਿਓ।